ਸਭ ਤੋਂ ਪਹਿਲਾਂ ਇਨਸਾਨ ਗਲਤੀ ਕਰਦਾ ਹੈ, ਫਿਰ ਉਸ ਗਲਤੀ ਤੋਂ ਕੁਝ ਨਾ ਸਿੱਖ ਕੇ ਉਹ ਦੂਜੀ ਗਲਤੀ ਕਰਦਾ ਹੈ, ਫਿਰ ਉਸ ਗਲਤੀ ਨੂੰ ਦੁਬਾਰਾ ਦੁਹਰਾ ਕੇ ਉਹ ਤੀਜੀ ਗਲਤੀ ਕਰਦਾ ਹੈ, ਫਿਰ ਜਦੋਂ ਉਸ ਨੂੰ ਕੋਈ ਉਸਦੀ ਗਲਤੀ ਦੱਸਦਾ ਹੈ ਤਾਂ ਉਸ ਦੀ ਨਾ ਸੁਣ ਕੇ ਉਹ ਚੌਥੀ ਗਲਤੀ ਕਰਦਾ ਹੈ, ਫਿਰ ਉਹ ਆਪਣੀ ਕੀਤੀ ਗਲਤੀ ਨੂੰ ਸਹੀ ਸਾਬਿਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਇਹ ਉਸਦੀ ਪੰਜਵੀਂ ਗਲਤੀ ਹੁੰਦੀ ਹੈ। ਇਸ ਤਰ੍ਹਾਂ ਇਹ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ ਹੈ। ਇਸ ਨੂੰ ਜੇਕਰ ਉਹ ਸ਼ੁਰੂ ਵਿੱਚ ਹੀ ਆਪਣੀ ਗਲਤੀ ਨੂੰ ਮੰਨ ਕੇ ਸੁਧਾਰ ਲੈਂਦਾ ਤਾਂ ਇਹ ਸਿਲਸਿਲਾ ਸ਼ੁਰੂ ਵਿੱਚ ਹੀ ਖਤਮ ਹੋ ਜਾਣਾ ਸੀ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਇਹੋ ਗਲਤੀ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਰਦੇ ਹਨ। ਆਪਣੀ ਗਲਤੀ ਮੰਨਣਾ ਤੇ ਉਸ ਵਿੱਚ ਸੁਧਾਰ ਕਰ ਲੈਣਾ ਜੇਕਰ ਕਿਸੇ ਲਈ ਫਾਇਦੇਮੰਦ ਹੈ ਤਾਂ ਉਹ ਅਸੀਂ ਆਪ ਖੁਦ ਹਾਂ। ਆਪਦੀ ਗਲਤੀ ਸੁਧਾਰਨ ਨਾਲ ਸਾਨੂੰ ਹੀ ਸਭ ਤੋਂ ਵੱਧ ਫਾਇਦਾ ਹੋਵੇਗਾ। ਪਰ ਫਿਰ ਵੀ ਅਸੀਂ ਆਪਣੀ ਗਲਤੀ ਨੂੰ ਸੁਧਾਰਨਾ ਤਾਂ ਦੂਰ, ਜੇਕਰ ਸਾਨੂੰ ਕੋਈ ਬੈਠੇ ਬਿਠਾਏ ਸਾਡੀ ਗਲਤੀ ਦੱਸਦਾ ਹੈ ਤਾਂ ਅਸੀਂ ਉਸ ਨੂੰ ਬੁਰਾ ਭਲਾ ਕਹਿਣ ਲੱਗ ਜਾਂਦੇ ਹਾਂ। ਜੋ ਆਦਮੀ ਤੁਹਾਨੂੰ ਤੁਹਾਡੀ ਗਲਤੀਆਂ ਦਾ ਅਹਿਸਾਸ ਕਰਵਾਉਂਦਾ ਹੈ, ਉਹ ਅਸਲ ਵਿੱਚ ਤੁਹਾਡਾ ਮਿੱਤਰ ਹੈ। ਜਿਹੜਾ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਨਹੀਂ ਹੋਣ ਦਿੰਦਾ, ਉਹ ਤੁਹਾਡਾ ਦੁਸ਼ਮਣ ਹੈ। ਇਸ ਕਰਕੇ ਆਪਣੇ ਆਪ ਦੇ ਦੋਸਤ ਬਣੋ, ਦੁਸ਼ਮਣ ਨਹੀਂ। ਗਲਤੀਆਂ ਕਰੋ, ਗਲਤੀ ਤਾਂ ਹਰ ਕੋਈ ਕਰਦਾ ਹੈ, ਪਰ ਉਸ ਗਲਤੀ ਤੋਂ ਸਿੱਖੋ ਵੀ ਤੇ ਸਿੱਖ ਕੇ ਉਸ ਨੂੰ ਸੁਧਾਰੋ ਵੀ, ਕਿਉਂਕਿ ਆਪਣੇ ਆਪ ਦੀ ਸੁਧਾਰ ਸਿਰਫ ਕੋਈ ਵਿਰਲਾ ਹੀ ਕਰਦਾ ਹੈ। ਧੰਨਵਾਦ।